ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਕਾਫੀ ਕਮੈਂਟ ਆ ਰਹੇ ਸੀਗੇ, ਭੈਣਾਂ ਦੇ, ਵੀਰਾਂ ਦੇ ਵੀ ਕਮੈਂਟ ਆ ਰਹੇ ਸੀਗੇ, ਸਾਡੇ ਨਾ ਬਹੁਤ ਜ਼ਿਆਦਾ ਛਾਈਆਂ ਹੋਈਆਂ ਫੇਸ ਤੇ, ਕਾਲੇ ਕਾਲੇ ਦਾਗ ਨੇ, ਤੇ ਭੈਣ ਜੀ ਕੋਈ ਤੁਸੀਂ ਸਾਨੂੰ ਕੋਈ ਕਰੀਮ ਬਣਾ ਕੇ ਦੱਸੋ ਜਿਹਦੇ ਨਾਲ ਇਹ ਛਾਈਆਂ ਹਟ ਜਾਣ, ਜਿਹੜੀਆਂ ਕਿੱਲ ਮੁਹਾਸੇ ਹੋ ਜਾਂਦੇ ਨੇ ਮੂੰਹ ਦੇ ਉੱਤੇ ਤੇ ਬਾਅਦ ਵਿੱਚ ਕਾਲੇ ਕਾਲੇ ਦਾਗ ਪੈ ਜਾਂਦੇ ਨੇ। ਤੇ ਇਹ ਪਿਗਮੈਂਟੇਸ਼ਨ ਵਾਸਤੇ ਬਹੁਤ ਵਧੀਆ ਚੀਜ਼ ਹੈ। ਅੱਜ ਮੈਂ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਰੈਮਡੀ, ਤੇ ਬਹੁਤ ਪਿਆਰ ਦੇ ਰਹੇ ਹੋ ਸਾਰੇ ਭੈਣ ਭਰਾ, ਤੇ ਕਾਫੀ ਕਮੈਂਟ ਕਰ ਰਹੇ ਸੀ ਕਿ ਹੋਮ ਰੈਮਡੀ ਨਹੀਂ ਪਾ ਰਹੇ, ਹੋਮ ਰੈਮਡੀ ਨਹੀਂ ਪਾ ਰਹੇ। ਤੇ ਕਾਫੀ ਦਿਨ ਹੋ ਗਏ ਮੈਂ ਹੋਮ ਰੈਮਡੀ ਪਾਈ ਵੀ ਨਹੀਂ, ਤੇ ਮੈਂ ਕਿਹਾ ਚਲੋ ਅੱਜ ਭੈਣ ਭਰਾਵਾਂ ਨਾਲ ਸ਼ੇਅਰ ਕਰ ਦਿੰਦੇ ਹਾਂ। ਤੇ ਮੇਥੋਂ ਨਾ ਸਿਲਵੱਟਾ ਨਹੀਂ ਹੈਗਾ ਸੀਗਾ, ਇਸ ਕਰਕੇ ਇਹ ਮੈਂ ਘੜੇ ਦਾ, ਮੇਰਾ ਘੜਾ ਟੁੱਟ ਗਿਆ ਸੀ ਤੇ ਉਹਦਾ ਮੈਂ ਇਹ ਵਾਲਾ ਲੈ ਲਿਆ ਪਾਰਟ। ਇਹਨੂੰ ਚੰਗੀ ਤਰ੍ਹਾਂ ਮੈਂ ਕਲੀਨ ਕਰਕੇ ਸੁਕਾ ਲਿਆ। ਤੇ ਹੁਣ ਮੈਂ ਤੁਹਾਨੂੰ ਦੱਸਾਂ ਕਿ ਮੈਂ ਕੀ ਲੈ ਰਹੀ ਹਾਂ, ਕੀ ਕੀ ਚੀਜ਼ਾਂ ਵਰਤਣੀਆਂ ਇਹਦੇ ਵਿੱਚ। ਇਹਦੇ ਵਿੱਚ ਹੈਗਾ ਜੀ ਇੱਕ ਜੈਫਲ। ਜੈਫਲ ਜਿਹੜਾ ਇੰਨਾ ਵਧੀਆ ਇਹਦੀ ਕਿ ਐਂਟੀ ਬੈਕਟੀਰੀਅਲ, ਜਿੱਦਾਂ ਫੇਸ ਤੇ ਕੁਛ ਵੀ ਅਲਰਜੀ ਵਗੈਰਾ ਹੋ ਜੇ ਤੇ ਜੈਫਲ ਵਗੈਰਾ ਬਹੁਤ ਆਰਾਮ ਦਿੰਦਾ ਹੈ। ਤੇ ਜੈਫਲ ਤੋਂ ਅੱਜ ਕਰੀਮ ਬਣਾਵਾਂਗੇ। ਕੀ ਕੀ ਚੀਜ਼ਾਂ ਯੂਜ਼ ਕਰਾਂਗੇ? ਇੱਕ ਜੈਫਲ ਲੈਣਾ ਇਹਦੇ ਵਿੱਚ, ਇੱਕ ਮੈਂ ਲੈਣਾ ਇਹਦੇ ਵਿੱਚ ਗੁਲਾਬ ਜਲ, ਇੱਕ ਵਿਟਾਮਿਨ ਈ ਦਾ ਕੈਪਸੂਲ ਲਵਾਂਗੀ ਤੇ ਬਦਾਮ ਰੋਗਨ ਦਾ ਤੇਲ ਲੈਣਾ, ਤੇ ਐਲੋਵੇਰਾ ਜੈਲ ਜੇ ਤੁਹਾਡੇ ਕੋਲ ਦੂਸਰੀ ਜੈਲ ਹੈਗੀ ਉਹ ਲੈ ਸਕਦੇ ਹੋ, ਘਰ ਵਾਲੀ ਜੈਲ ਨਹੀਂ, ਕਿਉਂਕਿ ਅਸੀਂ ਕਰੀਮ ਬਣਾ ਕੇ ਰੱਖਣੀ ਆ ਤੇ ਉਹਦੇ ਵਾਸਤੇ ਸਾਨੂੰ ਜਿਹੜੀ ਹੈ ਜੈਲ ਜਿਹੜੀ ਤੁਸੀਂ ਮਾਰਕੀਟ 'ਚ ਖਰੀਦਦੇ ਹੋ ਉਹ ਲੈ ਲਓ, ਤੇ ਨਹੀਂ ਤਾਂ ਇਹ ਵਰਦਾਨ ਦੀ ਜੈਲ ਮੈਂ ਲੈ ਕੇ ਰੱਖੀ ਹੋਈ ਆ। ਇਹਨੂੰ ਸ਼ੇਕ ਕਰ ਲਾਂਗੇ ਥੋੜੀ, ਕਿ ਮੈਂ ਵੈਸੇ ਘਰ 'ਚ ਲਿਆ ਕੇ ਰੱਖਦੀ ਆ ਕਿ ਬਹੁਤ ਜ਼ਰੂਰਤ ਪੈਂਦੀ ਹੈ ਇਹਨਾਂ ਦੀ। ਤੇ ਹੁਣ ਮੈਂ ਦੱਸਦੀ ਆ ਕਿ ਤੁਸੀਂ ਇਹਨੂੰ ਵਰ ਬਣਾਉਣਾ ਕਿੱਦਾਂ ਹੈ। ਤੇ ਬਣਾਉਣ ਵਾਸਤੇ ਅਸੀਂ ਲਵਾਂਗੇ ਇੱਕ ਗੁਲਾਬ ਜਲ ਲੈ ਲਾਂਗੇ ਅਸੀਂ ਇੱਕ ਚਮਚ। ਜੇ ਸਿਲਵੱਟਾ ਹੈਗਾ ਤਾਂ ਸਿਲਵੱਟੇ ਤੇ ਸਭ ਤੋਂ ਵਧੀਆ ਕਿ ਤੁਸੀਂ ਸਿਲਵੱਟੇ ਤੇ ਕਰੋ। ਤੇ ਅਸੀਂ ਗੁਲਾਬ ਜਲ ਨੂੰ ਇਦਾਂ ਵਿੱਚ ਪਾ ਲਾਂਗੇ ਇਹਦੇ ਵਿੱਚ। ਫਿਰ ਜਿਹੜਾ ਇਹ ਜੈਫਲ ਹੈ ਪੂਰੇ ਨੂੰ ਅਸੀਂ ਇਹਦੇ ਵਿੱਚ ਘਸਾ ਲਾਂਗੇ ਇਦਾਂ ਕਰਕੇ। ਇਹਨੂੰ ਚੰਗੀ ਤਰ੍ਹਾਂ ਇਦਾਂ ਘਸਾ ਲੈਣਾ। ਹੋ ਸਕੇ ਤਾਂ ਤੁਸੀਂ ਜੈਫਲ ਨੂੰ ਡੁਬੋ ਕੇ ਵੀ ਰੱਖ ਸਕਦੇ ਹੋ ਪਾਣੀ 'ਚ, ਪਰ ਮੈਂ ਡੁਬੋਇਆ ਨਹੀਂ ਸੀਗਾ ਇਹਨੂੰ ਪਹਿਲਾਂ, ਤੇ ਇਹਨੂੰ ਇਦਾਂ ਹੀ ਰਗੜਾਂਗੀ ਮੈਂ। ਥੋੜਾ ਜਿਹਾ ਔਖਾ ਕਿ ਜਿਹੜਾ ਸਿਲਵੱਟਾ ਹੁੰਦਾ ਉਹਦੇ ਤੇ ਬਹੁਤ ਜਲਦੀ ਹੋ ਜਾਂਦਾ। ਤੇ ਚਪਣੀ ਜੇ ਖੱਦ ਜਿਹੜਾ ਵੀ ਖੱਦ ਹੁੰਦਾ ਨੀ ਕੁੰਡੇ ਦੇ ਵਿੱਚ ਦਾ ਖੁਰਦਰਾ ਜਿਹਨੂੰ ਕਹਿ ਦਿੰਦੇ, ਉਹਦੇ ਤੇ ਜਲਦੀ ਹੋ ਜਾਂਦਾ। ਤੇ ਮੇਰੇ ਪੱਥਰ ਸੀ ਲੱਗਾ ਕਿ ਉਹਦੇ ਚ ਕਿਚਨ 'ਚ, ਇਸ ਕਰਕੇ ਫਿਰ ਮੈਂ ਇਹਦੇ ਉੱਤੇ ਕਰ ਰਹੀ ਹਾਂ।
ਤੇ ਇਹਨੂੰ ਚੰਗੀ ਤਰ੍ਹਾਂ ਹੁਣ ਮੈਂ ਘਸਾ ਲਾਂਗੀ, ਘਸਾ ਕੇ ਤੁਹਾਨੂੰ ਨਾਲ ਮਿਲਦੇ ਆ। ਹਾਂ, ਦੇਖੋ ਕਿੰਨਾ ਸੋਹਣਾ ਹੋ ਰਿਹਾ ਸਾਰਾ। ਸਾਰੇ ਨੂੰ ਘਸਾ ਲੈਣਾ ਚੰਗੀ ਤਰ੍ਹਾਂ। ਔਰ ਇਹਨੂੰ ਇਦਾਂ ਘਸਾ ਕੇ ਫਿਰ ਇੱਕ ਚੀਜ਼ 'ਚ ਕੱਢ ਲਾਂਗੇ, ਕੌਲੀ, ਛੋਟੀ ਜਿਹੀ ਕੌਲੀ 'ਚ, ਤੇ ਕੱਚ ਦੀ ਮੁੜ ਕੇ ਸ਼ੀਸ਼ੀ ਦੇ ਵਿੱਚ ਇਹਨੂੰ ਟ੍ਰਾਂਸਫਰ ਕਰ ਲਾਂਗੇ। ਪਹਿਲਾਂ ਇਹਨੂੰ ਘਸਾ ਲਈਏ ਚੰਗੀ ਤਰ੍ਹਾਂ। ਜੈਫਲ ਦਾ ਇੰਨਾ ਵਧੀਆ ਹੈ ਨਾ ਕਿ ਛੋਟੇ ਹੁੰਦੇ ਬੱਚਿਆਂ ਨੂੰ ਜਿਵੇਂ ਖਾਂਸੀ, ਦਮਾ ਵਗੈਰਾ ਕੁਛ ਨੂੰ ਵੀ ਹੁੰਦਾ, ਉਹਨੂੰ ਮਾੜਾ ਜਿਹਾ ਇਹਨੂੰ ਇਦਾਂ ਘਸਾ ਕੇ ਥੋੜਾ ਜਿਹਾ ਇਦਾਂ ਚੱਸ ਕਰ ਲਓ ਸਰਦੀਆਂ ਦੇ ਵਿੱਚ, ਤੇ ਜੈਫਲ ਬਹੁਤ ਵਧੀਆ ਚੀਜ਼ ਹੈ ਆਯੁਰਵੈਦਿਕ ਦਾ। ਕਾਫੀ ਦਵਾਈਆਂ ਦੇ ਵਿੱਚ ਜਿਹੜੇ ਆਯੁਰਵੈਦਿਕ ਡਾਕਟਰ ਵਰਤਦੇ ਨੇ, ਤੇ ਇਹ ਤੇ ਗਰੰਟੀ ਹੈ ਨਾ, ਇਹਦੀ ਕਰੀਮ ਬਣਾਵਾਂਗੇ ਤੇ ਇਹਦੇ ਨਾਲ ਜਿਹੜੀਆਂ ਛਾਈਆਂ ਪੁਰਾਣੀ ਤੋਂ ਪੁਰਾਣੀਆਂ ਜਿਹੜੀਆਂ ਛਾਈਆਂ ਉਹ ਹਟ ਜਾਣਗੀਆਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਘਸਾ ਲਾਂਗੇ ਪੂਰੇ। ਮੈਂ ਇੱਕ ਜੈਫਲ ਲਿਆ ਹੈ, ਚੰਗੀ ਤਰ੍ਹਾਂ ਘਸਾ ਲਿਆ ਇਹਨੂੰ ਇਦਾਂ ਕਰਕੇ। ਥੋੜਾ ਜਿਹਾ ਰਹਿ ਗਿਆ, ਇਹਨੂੰ ਮੈਂ ਚੰਗੀ ਤਰ੍ਹਾਂ ਘਸਾ ਲਾਂਗੀ। ਜਿਵੇਂ ਸੁੱਕੀ ਜਾਵੇ ਥੋੜਾ ਜਿਹਾ, ਤੁਹਾਨੂੰ ਲੱਗਦਾ ਸੁੱਕ ਰਿਹਾ, ਥੋੜਾ ਜੈਫਲ ਤੁਸੀਂ ਗੁਲਾਬ ਜਲ ਹੋਰ ਪਾ ਸਕਦੇ ਹੋ। ਇਹ ਇੱਕ ਭੈਣ ਦੇ ਬਹੁਤ ਜ਼ਿਆਦਾ ਛਾਈਆਂ ਹੋਈਆਂ ਪਈਆਂ, ਤੇ ਉਹ ਭੈਣ ਦਾ ਦੋ ਤਿੰਨ ਵਾਰੀ ਕਮੈਂਟ ਆਇਆ, ਕਹਿੰਦੇ ਤੁਸੀਂ ਭੈਣ ਜੀ ਤੁਸੀਂ ਹੋਮ ਰੈਮਡੀ ਕਿਉਂ ਨਹੀਂ ਦੱਸ ਰਹੇ? ਤੇ ਮੈਂ ਕਿਹਾ ਕੋਈ ਨਹੀਂ, ਮੈਂ ਤੁਹਾਨੂੰ ਦੱਸਾਂਗੀ। ਤੇ ਉਹ ਭੈਣ ਇੱਕ ਸਾਡੇ ਇੱਥੇ ਲੱਗ ਗਏ, ਉਹ ਵੀ ਕਹਿ ਰਹੇ ਸੀ, ਤੇ ਉਹਨਾਂ ਨੂੰ ਮੈਂ ਕਿਹਾ ਚਲ ਤੁਹਾਨੂੰ ਮੈਂ ਬਣਾ ਕੇ ਹੀ ਦੇ ਦਾਂਗੀ, ਤਾਂ ਕਰਕੇ ਮੈਂ ਬਣਾ ਰਹੀ। ਉਹਨਾਂ ਨੇ ਕੱਲ ਆਉਣਾ, ਤੇ ਮੈਂ ਕਿਹਾ ਚਲੋ ਬਣਾ ਕੇ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਨੇ ਤੇ ਨਾਲੇ ਬਣਾ ਲੈਂਦੇ। ਇਹ ਦੇਖੋ, ਜਿਵੇਂ ਨਾ ਸੁੱਕ ਜਾਂਦਾ, ਵੇਖੋ ਇਦਾਂ ਹੋ ਜਾਂਦਾ। ਮਾੜਾ ਜਿਹਾ ਗੁਲਾਬ ਜਲ ਤੁਸੀਂ ਜੇ ਪਾਉਣਾ ਚਾਹੁੰਦੇ ਤਾਂ ਹੋਰ ਪਾ ਸਕਦੇ ਹੋ। ਇਹਨੂੰ ਮੈਂ ਪੂਰੇ ਨੂੰ ਘਸਾਵਾਂਗੀ। ਥੋੜਾ ਜਿਹਾ ਜਲ, ਗੁਲਾਬ ਜਲ ਹੋਰ ਪਾ ਲਾਂਗੀ ਮੈਂ, ਕਿ ਥੋੜਾ ਜਿਹਾ ਜਿਹੜਾ ਹੈਗਾ ਜੀ ਜੈਫਲ ਥੋੜਾ ਵੱਡਾ ਸੀਗਾ ਟੁਕੜਾ। ਪਾਣੀ ਨਹੀਂ ਲੈਣਾ ਤੁਸੀਂ, ਗੁਲਾਬ ਜਲ ਦੇ ਵਿੱਚ ਹੀ ਕਰਨਾ। ਥੋੜਾ ਘੜੇ ਦਾ ਜਿਹੜਾ ਟੁਕੜਾ ਟੁੱਟਾ ਹੋਇਆ ਨਾ, ਜ਼ਿਆਦਾ ਖੁਰਦਰਾ ਨਹੀਂ ਹੈ, ਖੁਰਦਰੀ ਚੀਜ਼ ਤੇ ਜਲਦੀ ਹੋ ਜਾਂਦਾ। ਹੁਣ ਇਹਨੂੰ ਇਦਾਂ ਚੰਗੀ ਤਰ੍ਹਾਂ ਘਸਾ ਲਾਂਗੇ। ਬਹੁਤ ਸੋਹਣਾ ਘਿਸ ਗਿਆ ਹੈ।
ਨਾਲ ਨਾਲ ਸੁੱਕੀ ਜਾ ਰਿਹਾ, ਇਹਨੂੰ ਅਸੀਂ ਇਹਦੇ 'ਚ ਕੱਢ ਲਾਂਗੇ। ਇਹ ਕੱਚ ਦੀ ਕੌਲੀ ਇਹਦੇ ਵਿੱਚ ਮੈਨੂੰ ਕੱਢ ਲਾਂਗੇ ਇਦਾਂ ਜਿੰਨਾ ਵੀ ਬਣਿਆ ਇਹਨੂੰ ਇਹਦੇ 'ਚ ਕੱਢ ਲਾਂਗੇ। ਜੈਫਲ ਨੂੰ ਤੁਸੀਂ ਵੈਸੇ ਵੀ ਵੇਸਣ ਦੇ ਵਿੱਚ ਮਿਕਸ ਕਰ ਲਓ, ਥੋੜਾ ਤੁਸੀਂ ਹਲਦੀ ਪਾ ਲਓ। ਹਲਦੀ ਤੁਸੀਂ ਪਾਉਣੀ ਆ ਕਸਤੂਰੀ ਹਲਦੀ, ਉਹ ਵੀ ਤੁਹਾਨੂੰ ਮੈਂ ਦੱਸਾਂਗੀ। ਤੇ ਉਹਦਾ ਤੁਸੀਂ ਬਣਾ ਕੇ ਰੱਖ ਲਓ ਤੇ ਫੇਸ ਵਾਸ਼ ਬਣਾ ਸਕਦੇ ਹੋ, ਬਹੁਤ ਵਧੀਆ ਹੈ। ਇਦਾਂ ਇਹਦੇ ਵਿੱਚ ਕੱਢ ਲਾਂਗੇ ਅਸੀਂ। ਅਸੀਂ ਇਦਾਂ ਕਰਨਾ, ਇੱਕ ਜੈਫਲ ਲੈਣਾ, ਇੱਕ ਚਮਚ, ਜਿਹੜਾ ਪੂਰਾ ਇੱਕ ਜੈਫਲ ਹੈ ਪੂਰਾ ਲੈ ਲੈਣਾ ਇੱਕ, ਕਿ ਪੂਰੇ ਨੂੰ ਕਰ ਲੈਣਾ ਤੁਸੀਂ, ਜ਼ਿਆਦਾ ਨਾ ਬਣਾਓ, ਫੇਰ ਜੇ ਖਤਮ ਹੋ ਜੇ ਫੇਰ ਬਣਾ ਲਓ। ਇੰਨਾ ਕੁ ਮੈਂ ਬਣਾ ਲਿਆ। ਵੈਸੇ ਸਿਲਵੱਟੇ ਤੇ ਜਲਦੀ ਹੋ ਜਾਂਦਾ, ਕੋਸ਼ਿਸ਼ ਕਰਿਓ ਕਿ ਸਿਲਵੱਟਾ ਜਿੰਨਾ ਕੁ ਹੈਗਾ ਉਹਦੇ ਤੇ ਬਣਾ ਲੈਣ, ਤੇ ਪੱਥਰ ਦੀ ਕੋਈ ਚੀਜ਼ ਜਿਹੜੀ ਖੁਰਦਰੀ ਹੋਵੇ ਥੋੜੀ ਉਹਦੇ 'ਚ ਕਰਿਓ। ਤੇ ਇਹਦੇ ਤੇ ਮੈਂ ਇਹਦੇ 'ਚ ਪਾ ਲਿਆ। ਲਓ ਜੀ, ਆ ਦੇਖੋ ਇਹਦੇ ਵਿੱਚ ਮੈਂ ਪਾ ਦਿੱਤਾ। ਨਾਲ ਨਾਲ ਸੁੱਕੀ ਜਾਂਦਾ ਬਹੁਤ ਜਲਦੀ। ਫਿਰ ਅਸੀਂ ਕੀ ਕਰਾਂਗੇ, ਇਹਦੇ ਵਿੱਚ ਇੱਕ ਚਮਚ ਅਸੀਂ ਬਦਾਮ ਰੋਗਨ ਪਾਣਾ, ਇੱਕ ਚਮਚ ਬਦਾਮ ਰੋਗਨ ਦਾ ਪਾ ਲਿਆ। ਇੱਕ ਅਸੀਂ ਵਿਟਾਮਿਨ ਈ ਦਾ ਕੈਪਸੂਲ ਲੈ ਲਾਂਗੇ। ਜਿਹੜੀਆਂ ਭੈਣਾਂ ਕਹਿੰਦੇ ਨੇ ਸਾਡੀਆਂ ਛਾਈਆਂ ਨਹੀਂ ਹਟਦੀਆਂ, ਉਹਨਾਂ ਦੀਆਂ ਛਾਈਆਂ ਹਟ ਜਾਣਗੀਆਂ ਇਹਦੇ ਨਾਲ। ਇੱਕ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਫਰਕ ਪੈ ਜਾਏਗਾ। ਤੇ ਇਹ ਐਲੋਵੇਰਾ ਜੈਲ ਪਾ ਲਈ ਅਸੀਂ। ਕੋਸ਼ਿਸ਼ ਕਰੋ ਜਿਹੜੀ ਕਰੀਮ ਵਾਲਾ ਆਉਂਦੀ ਆ, ਕਰੀਮ ਫਾਰਮ ਚ ਆਉਂਦੀ ਐਲੋਵੇਰਾ, ਉਹ ਲੈ ਲਓ। ਤੇ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਇਹ ਵੀ ਜੈ ਜੈਫਲ ਜਿਹੜਾ ਉਹ ਵੀ ਮੈਂ ਵਿੱਚ ਪਾਵਾਂਗੀ। ਇਦਾਂ ਜਿਹੜਾ ਬਚਿਆ ਹੋਇਆ ਉਹ ਵੀ ਜੈਫਲ ਇਦਾਂ ਹੀ ਪਾ ਦਾਂਗੀ। ਇਦਾਂ ਤੁਸੀਂ ਕਰੀਮ ਜਿਹੜੀ ਹੈ ਕਿਸੇ ਕੱਚ ਦੇ ਕੰਟੇਨਰ, ਛੋਟੀ ਜਿਹੀ ਸ਼ੀਸ਼ੀ ਲੈ ਲਿਓ, ਉਹਦੇ ਚ ਪਾ ਲਿਓ। ਘਰ 'ਚ ਕਈ ਵਾਰੀ ਕਰੀਮਾਂ ਵਾ ਜਿਹੜੀਆਂ ਖਾਲੀ ਹੁੰਦੀਆਂ, ਉਹ ਲੈ ਉਹਦੇ ਚ ਪਾ ਲਈਆਂ। ਤੇ ਮੈਂ ਇਹ ਇੰਨੀ ਕੁ ਬਣਾਈ ਆ ਦੇਖੋ। ਤੇ ਕੋਸ਼ਿਸ਼ ਕਰਿਓ ਤੁਸੀਂ ਰਾਤ ਨੂੰ ਜਦੋਂ ਸੌਣ ਲੱਗੇ ਉਦੋਂ ਫੇਸ ਨੂੰ ਪਾਣੀ ਨਾਲ ਧੋ ਕੇ ਠੰਡੇ ਨਾਲ, ਤੇ ਫਿਰ ਰਾਤ ਨੂੰ ਸਾਰੇ ਇਦਾਂ ਤੁਸੀਂ ਲਗਾ ਲਓ, ਸਾਰੇ ਫੇਸ ਤੇ ਇਦਾਂ ਲਗਾ ਲਓ, ਜਿੱਥੇ ਜਿੱਥੇ ਵੀ ਛਾਈਆਂ ਇਹਨੂੰ ਅਪਲਾਈ ਕਰੋ। ਸਵੇਰੇ ਸਾਰੀ ਰਾਤ ਲੱਗੇ ਰਹਿਣ ਦਿਓ ਤੇ ਸਵੇਰੇ ਤੁਸੀਂ ਇਹਨੂੰ ਠੰਡੇ ਪਾਣੀ ਨਾਲ ਧੋ ਲਓ। ਤੇ ਜਿੱਥੇ ਵੀ ਤੁਹਾਡੇ ਦਾਗ ਧੱਬੇ, ਜਿਹੜੀ ਵੀ ਛਾਈਆਂ ਨੇ, ਪਿਗਮੈਂਟੇਸ਼ਨ ਹੈ, ਸਾਰੇ ਠੀਕ ਹੋ ਜਾਏਗੀ ਇੱਕ ਹਫਤੇ ਦੇ ਵਿੱਚ। ਇਹ ਮੇਰਾ ਚੈਲੰਜ ਹੈ ਕਿ ਇਹ ਯੂਜ਼ ਕੀਤੀ ਹੋਈ ਕਿਸੇ ਭੈਣ ਦਾ ਇਸ ਐਕਸਪੀਰੀਅੰਸ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਸਾਨੂੰ ਜ਼ਰੂਰ ਦੱਸੋ। ਤੇ ਇਹ ਸਾਰੇ ਤੁਸੀਂ ਫੇਸ ਤੇ ਲਗਾ ਕੇ ਰਾਤ ਨੂੰ ਤੇ ਸੌ ਜਾਣਾ, ਤੇ ਸਵੇਰੇ ਉੱਠੋ ਤੇ ਇਸ ਕਰੀਮ ਨੂੰ ਤੁਸੀਂ ਠੰਡੇ ਪਾਣੀ ਦੇ ਨਾਲ ਵਾਸ਼ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਜੇ ਚਾਹੁੰਦੇ ਹੋ ਤੇ ਜਿਹੜਾ ਮਲੱਠੀ ਦਾ ਸੀਰਮ ਇਹ ਮੈਂ ਬਣਾਇਆ ਹੋਇਆ ਇਹ ਵਾਲਾ, ਤੇ ਥੋੜਾ ਜਿਹਾ ਨਾ ਇਹ ਲਗਾ ਲਿਆ ਕਰੋ, ਇਹਦੇ ਨਾਲ ਵੀ ਬਹੁਤ ਫਰਕ ਪੈਂਦਾ ਹੈ, ਛਾਈਆਂ ਦਾ ਵੀ ਫਰਕ ਪੈਂਦਾ ਹੈ। ਤੇ ਇਹ ਜਿਹੜੀ ਕਰੀਮ ਜਿਹੜੀ ਮੈਂ ਇਹ ਬਣਾਈ ਹੈ, ਇਹ ਤਾਂ ਹੰਡਰਡ ਪਰਸੈਂਟ ਹੈ ਕਿ ਤੁਹਾਡੇ ਜਿਹੜੀਆਂ ਬਹੁਤ ਚਿਰਾਂ ਤੋਂ ਛਾਈਆਂ ਹਟ ਨਹੀਂ ਰਹੀਆਂ, ਉਹ ਤੁਹਾਡੀਆਂ ਠੀਕ ਹੋ ਜਾਣਗੀਆਂ। ਤੇ ਬਾਕੀ ਡਾਈਟ ਦਾ ਧਿਆਨ ਰੱਖੋ। ਕਈ ਵਾਰੀ ਕਈ ਆਪਣੇ ਵਿੱਚ ਕਮੀਆਂ ਹੁੰਦੀਆਂ। ਸਵੇਰੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ ਤੁਸੀਂ, ਫਰੂਟਸ ਖਾਓ ਤੇ ਬਾਕੀ ਇਹ ਕਰੀਮ ਜ਼ਰੂਰ ਰਾਤ ਨੂੰ ਲਗਾਓ। ਦੇਖੋ ਸਾਰਿਆਂ ਜਿਨ੍ਹਾਂ ਦੇ ਮੂੰਹ ਦੇ ਉੱਤੇ ਕਿੱਲ ਮੁਹਾਸੇ ਹੋ ਜਾਂਦੇ ਨੇ, ਉਹ ਠੀਕ ਹੋ ਜਾਣਗੇ, ਬਿਲਕੁਲ ਦਾਗ ਨਹੀਂ ਰਹਿਣਗੇ। ਜਿਨ੍ਹਾਂ ਦੀ ਬਲੈਕ ਸਕਿਨ ਹੋ ਜਾਂਦੀ ਆ, ਜਿਨ੍ਹਾਂ ਦੀ ਧੁੱਪ ਕਰਕੇ ਵੀ ਸਕਿਨ, ਉਹ ਵੀ ਬਹੁਤ ਨਿਖਾਰ ਆਉਂਦਾ, ਇਹ ਕ੍ਰਿਸਟਲ ਕਲੀਅਰ ਹੋ ਜਾਏਗਾ ਤੁਹਾਡਾ ਫੇਸ। ਤੇ ਇੱਕ ਵਾਰ ਤੁਸੀਂ ਜ਼ਰੂਰ ਇਹਨੂੰ ਬਣਾ ਕੇ ਘਰ ਆਪਣੇ ਤੇ ਵਰਤਿਓ। ਤੇ ਅਗਰ ਤੁਹਾਨੂੰ ਥੋੜੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਪਿਆਰਾ ਜਿਹਾ ਜ਼ਰੂਰ ਜਾਇਓ। ਤਾਂ ਮਿਲਦੇ ਆ ਫਿਰ ਕੱਲ, ਅੱਗੇ ਤੋਂ ਤੁਹਾਡੇ ਵਾਸਤੇ ਹੋਰ ਨਵੀਂ ਰੈਮੇਡੀ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.